ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ ਮੋਗਾ ਤੋਂ, ਜਿੱਥੇ ਇੱਕ ਵਿਦੇਸ਼ ਤੋਂ ਆਇਆ ਲਾੜਾ ਜਦੋਂ ਬਰਾਤ ਲੈ ਕੇ ਜਾਂਦਾ ਤਾਂ ਫਿਰ ਕੁੜੀ ਮੁੱਕਰ ਜਾਂਦੀ ਹੈ, ਫੋਨ ਬੰਦ ਕਰਕੇ ਭੱਜ ਜਾਂਦੀ ਹੈ ਤੇ ਬਾਅਦ ਦੇ ਵਿੱਚ ਬਰੰਗ ਵਾਪਸ ਆਉਣਾ ਪੈਂਦਾ ਹੈ ਇਸ ਬਰਾਤ ਨੂੰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿਹਰੇ ਲੱਗੇ ਲਗਾਏ ਰਹਿ ਗਏ ਤੇ ਦੂਜੇ ਪਾਸੇ ਦੀਪਕ ਮੁੰਡੇ ਦਾ ਨਾਮ ਹੈ ਤੇ ਮਨਪ੍ਰੀਤ ਕੁੜੀ ਦਾ ਨਾਮ ਸੀ। ਦੀਪਕ ਜਿਹੜਾ ਨੌਜਵਾਨ ਹੈ ਜਿਹਦਾ ਵਿਆਹ ਸੀ, ਬਰਾਤ ਲੈ ਕੇ ਆਇਆ 150 ਬੰਦਿਆਂ ਦੀ ਤੇ ਉਸ ਤੋਂ ਬਾਅਦ ਗੱਜ ਵੱਜ ਕੇ ਵਿਆਹ ਕਰਨਾ ਸੀ, ਪਰ ਕੀ ਪਤਾ ਸੀ ਜਿਹੜੇ ਪੈਲਸ ਦਾ ਪਤਾ ਕੁੜੀ ਨੇ ਦਿੱਤਾ ਉਹ ਪੈਲਸ ਹੈ ਹੀ ਨਹੀਂ ਸੀ। ਮੋਗਾ ਦੇ ਵਿੱਚ Instagram ਤੇ ਦੋਨਾਂ ਦੀ ਯਾਰੀ ਲੱਗੀ, Instagram ਤੇ ਦੋਨਾਂ ਨੂੰ ਪਿਆਰ ਹੋਇਆ। ਮੁੰਡਾ ਦੁਬਈ ਦੇ ਵਿੱਚ ਰਹਿੰਦਾ ਸੀ, ਕੰਮ ਕਰਦਾ ਸੀ ਤੇ ਮੁੰਡੇ ਨੂੰ ਕੁੜੀ ਨੇ ਕਿਹਾ ਕਿ ਮੈਂ ਵਕੀਲ ਹਾਂ, ਐਡਵੋਕੇਟ ਕਹਿ ਕੇ ਕੁੜੀ ਨੇ ਗੱਲ ਕੀਤੀ ਤੇ ਫਿਰ 4 ਸਾਲ ਇਹਨਾਂ ਦਾ ਰਿਲੇਸ਼ਨ ਚੱਲਿਆ। ਨਾ ਕਦੇ ਮਿਲੇ ਸੀ, ਨਾ ਕਦੇ ਇੱਕ ਦੂਜੇ ਨੂੰ ਜਿਹੜਾ ਹੈਗਾ ਇਹਨਾਂ ਦੇ ਵੱਲੋਂ ਦੇਖਿਆ ਗਿਆ ਸੀ ਤੇ ਨਾ ਹੀ ਇਕੱਲੀਆਂ ਬਸ ਸਿਰਫ ਗੱਲਾਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ। 4 ਸਾਲ ਰੱਜ ਕੇ ਗੱਲਾਂ ਕੀਤੀਆਂ ਤੇ ਫਿਰ ਇੱਕ ਦਿਨ ਪਲਾਨ ਬਣਾਉਂਦੇ ਆ ਕਿ ਵਿਆਹ ਕਰਾਉਣੇ ਆ। ਤੇ 28 ਸਾਲ ਮੁੰਡੇ ਦੀ ਉਮਰ ਹੈ, ਦੀਪਕ ਨਾਂ ਦਾ ਮੁੰਡਾ ਹੈ ਤੇ ਮਨਪ੍ਰੀਤ ਕੌਰ ਕੁੜੀ ਦਾ ਨਾਮ, ਉਸ ਦੀ ਵੀ ਉਮਰ ਲਗਭਗ ਇੰਨੀ ਦੱਸੀ ਜਾ ਰਹੀ ਹੈ 28-29 ਸਾਲ ਦੀ। ਪਰ ਜਦੋਂ ਕੁੜੀ ਨੇ ਕਿਹਾ ਕਿ ਮੈਂ ਇੱਕ ਤਰੀਕ ਕੁੜੀ ਨੇ ਦਿੱਤੀ ਕਿ ਹਾਂ ਇਹ ਤਰੀਕ ਨੂੰ ਤੁਸੀਂ ਆ ਜਿਓ ਬਰਾਤ ਲੈ ਕੇ, ਪਰ ਉਸ ਤੋਂ ਬਾਅਦ ਕੁੜੀ ਨੇ ਇੱਕ ਦਿਨ ਫੋਨ ਕੀਤਾ ਕਿ ਆਪਾਂ ਨੂੰ ਵਿਆਹ 2 ਦਿਨ ਲੇਟ ਕਰਨਾ ਪੈਣਾ ਕਿਉਂਕਿ ਮੇਰੇ ਪਿਤਾ ਦਾ ਐਕਸੀਡੈਂਟ ਹੋ ਗਿਆ। ਤਾਂ ਕੁੜੀ ਦੇ ਪਿਤਾ ਦਾ ਐਕਸੀਡੈਂਟ ਹੋ ਗਿਆ, ਇਸ ਕਰਕੇ ਮੁੰਡੇ ਨੇ 2 ਦਿਨ ਵਿਆਹ ਲੇਟ ਕਰ ਲਿਆ ਤੇ ਫਿਰ ਜਦੋਂ ਜਿਹੜੀ ਤਰੀਕ ਰੱਖੀ ਸੀ ਉਸ ਦਿਨ ਬਰਾਤ ਲੈ ਕੇ ਜਿਹੜੇ ਪੈਲਸ ਦਾ ਐਡਰੈਸ ਦਿੱਤਾ ਸੀ ਉੱਥੇ ਪਹੁੰਚਿਆ ਤਾਂ ਆ ਕੇ ਦੇਖਿਆ ਕਿ ਇੱਥੇ ਤਾਂ ਕੋਈ ਉਹ ਪੈਲਸ ਨਾਂ ਦਾ ਕੋਈ ਜਿਹੜਾ ਇੱਥੇ ਕੁਝ ਹੈ ਹੀ ਨਹੀਂਗਾ, ਕਿਉਂਕਿ ਰੋਜ਼ ਗਾਰਡਨ ਜਿਹੜਾ ਪੈਲਸ ਦਾ ਨਾਂ ਦਿੱਤਾ ਸੀ ਕਿ ਰੋਜ਼ ਗਾਰਡਨ ਪੈਲਸ ਹੈ, ਪਰ ਉਹ ਰੋਜ਼ ਗਾਰਡਨ ਪੈਲਸ ਇੱਥੇ ਹੈ ਹੀ ਨਹੀਂ ਸੀ। ਤੇ ਹੁਣ ਮੁੰਡਾ ਤੁਸੀਂ ਦੇਖੋ ਕਿਵੇਂ ਅੱਖਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈਗਾ, ਬੋਲਿਆ ਵੀ ਨਹੀਂ ਜਾਂਦਾ, ਸਿਹਰੇ ਲੱਗੇ ਲਗਾਏ ਰਹਿ ਗਏ। ਸਾਰੀ ਬਰਾਤ ਜਿਹੜੀ ਹੈ ਤਿਆਰ ਹੋ ਕੇ ਆਈ, ਰਿਸ਼ਤੇਦਾਰ ਆਏ ਤੇ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰੇ ਪਰਿਵਾਰ ਦੇ ਵਿੱਚ ਇੱਕ ਬੇਇੱਜ਼ਤੀ ਵਾਲਾ ਮਾਹੌਲ ਜਿਹੜਾ ਬਣ ਗਿਆ, ਕਿਉਂਕਿ ਮੁੰਡਾ ਖੁਦ ਕਹਿ ਰਿਹਾ ਕਿ ਸਾਡੀ ਤਾਂ ਬੇਇੱਜ਼ਤੀ ਕਰਾਤੀ ਇਸ ਕੁੜੀ ਨੇ। ਤੇ ਮੁੰਡੇ ਦਾ ਪਿਓ ਜੋ ਕਿ ਨਾਲ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਆ ਦੇਖੋ ਬਰੰਗ ਮੁੜ ਗਈ ਹੁਣ ਇਹ ਬਰਾਤ। Instagram ਤੇ ਦੋਨਾਂ ਦੀ ਦੋਸਤੀ ਹੋਈ, Instagram ਦੇ ਪਿਆਰ ਨੇ ਦੇਖੋ ਕਿਵੇਂ ਜਿਹੜਾ ਇੱਕ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮੁੰਡਾ ਕਹਿੰਦਾ 50-60 ਹਜ਼ਾਰ ਰੁਪਈਆ ਮੇਰੇ ਤੋਂ ਉਹ ਲੈ ਗਈ ਸੀ, ਮੈਂ ਉਹਨੂੰ 50-60 ਰੁਪਈਆ 50-60 ਹਜ਼ਾਰ ਜਿਹੜਾ ਰੁਪਈਆ ਵੀ ਦਿੱਤਾ। ਤੇ ਉਸਦੀ ਮਾਂ ਨੇ ਵੀ ਗੱਲ ਕੀਤੀ ਤੇ ਕੁੜੀ ਦੀ ਜਿਹੜੀ ਪਰਿਵਾਰ ਸੀ ਉਹ ਵੀ ਸਾਡੇ ਪਰਿਵਾਰ ਦੇ ਨਾਲ ਗੱਲਾਂ ਕਰਦਾ ਸੀ। ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ, ਮੋਗਾ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬਰਾਤ ਲੈ ਕੇ ਦੀਪਕ ਨਾਂ ਦਾ ਲਾੜਾ ਪਹੁੰਚ ਤਾਂ ਜ਼ਰੂਰ ਜਾਂਦਾ, ਪਰ ਬਿਨਾਂ ਕੁੜੀ ਤੋਂ ਵਾਪਸ ਆਉਣਾ ਪੈਂਦਾ, ਕਿਉਂਕਿ ਕੁੜੀ ਨੇ ਪਹਿਲਾਂ ਫੋਨ ਕੱਟਤਾ, ਫਿਰ ਬਾਅਦ ਦੇ ਵਿੱਚ ਬੰਦ ਕਰ ਲਿਆ। ਸਿਹਰੇ ਤੁਸੀਂ ਦੇਖੋ ਕਿਵੇਂ ਸਜੇ ਸਜਾਏ ਲੈ ਗਏ, ਅਚਕਨ ਪਾਈ ਸੀ, ਸਾਰਾ ਕੁਝ ਜਿਹੜਾ ਸ਼ਗਨ ਮਨਾਉਣ ਆਇਆ ਸੀ, ਪਰ ਹੁਣ ਇਹ ਸ਼ਗਨ ਅਧੂਰੇ ਰਹਿ ਗਏ। Instagram ਤੇ ਯਾਰੀ ਨੇ ਦੇਖੋ ਕੀ ਕੁਝ ਕਰਾਤਾ। ਨਾ ਇੱਕ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਕੁੜੀ ਤੇ ਮੁੰਡਾ ਆਪਸ ਦੇ ਵਿੱਚ ਕਦੇ ਪਹਿਲਾਂ ਮਿਲੇ ਨਹੀਂ ਸੀ, ਕਦੇ ਇੱਕ ਦੂਜੇ ਨੂੰ ਇਹਨਾਂ ਨੇ ਦੇਖੇ ਨਹੀਂ ਸੀ, ਬਸ ਕੱਲੀਆਂ ਗੱਲਾਂ ਕੀਤੀਆਂ ਫੋਨ ਤੇ, ਉੱਥੇ ਹੀ ਕਹਿੰਦੇ ਸਾਨੂੰ ਪਿਆਰ ਹੋ ਗਿਆ। ਤੇ ਫਿਰ 4 ਸਾਲਾਂ ਬਾਅਦ ਦਾ ਜਿਹੜਾ ਰਿਲੇਸ਼ਨ ਸੀ, ਫਿਰ ਕਹਿੰਦੇ ਅਸੀਂ ਵਿਆਹ ਕਰਾਉਂਦੇ ਹਾਂ।
ਕੁੜੀ ਨੇ ਦੱਸਿਆ ਕਿ ਮੈਂ ਵਕੀਲ ਹਾਂ, ਪਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਉਸ ਦੇ ਮੁੰਡੇ ਦੇ ਪਿਓ ਨੂੰ ਕਿ ਤੁਸੀਂ ਕਿਸੇ ਅਦਾਲਤ ਦੇ ਵਿੱਚ ਜਾਂ ਕਿਸੇ ਕਚਹਿਰੀ ਦੇ ਵਿੱਚ ਜਾ ਕੇ ਪਤਾ ਕਰਿਆ ਸੀ ਕਿ ਭਾਈ ਕੁੜੀ ਇਸ ਨਾਂ ਦਾ ਕੋਈ ਵਕੀਲ ਹੈਗਾ, ਤਾਂ ਉਹ ਕਹਿੰਦੇ ਕਿ ਨਹੀਂ, ਅਸੀਂ ਤਾਂ ਜੀ ਇਕੱਲਾ ਪਰਮਾਤਮਾ 'ਤੇ ਭਰੋਸਾ ਕਰਿਆ ਸੀ। ਤੁਸੀਂ ਉਹਨਾਂ ਦੇਖ ਸਕਦੇ ਹੋ ਕਿਹੋ ਜਿਹੇ ਹਾਲਾਤ ਅੱਜ ਕੱਲ੍ਹ ਬਣੇ ਪਏ ਨੇ, ਕੀ ਬੰਦਾ ਕਿਸ 'ਤੇ ਯਕੀਨ ਕਰ ਲੂ, ਕੀ ਬੰਦਾ ਜਿਹੜਾ ਇੱਥੇ ਕੁਛ ਕਰ ਲੂਗਾ। ਤੁਸੀਂ ਆਪ ਦੇਖੋ ਕਿਵੇਂ ਸੋਸ਼ਲ ਮੀਡੀਆ ਤੋਂ ਹੀ ਜਿਹੜਾ ਇਹ ਸਾਰੇ ਸੋਸ਼ਲ ਮੀਡੀਆ ਤੋਂ ਹੀ ਸਾਰੇ ਇੱਕ ਦੂਜੇ ਦੇ ਨਾਲ ਰਿਸ਼ਤੇ ਬਣਾ ਲੈਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਇਹੋ ਜਿਹਾ ਕੁਝ ਜਿਹੜਾ ਹੋਣਾ ਉਹ ਸੁਭਾਵਿਕ ਆ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਜਦੋਂ ਅੱਜ ਕੱਲ੍ਹ ਇੰਨੀਆਂ ਠੱਗੀਆਂ ਠੋਰੀਆਂ ਵੱਜ ਰਹੀਆਂ। ਤੇ ਦੂਜੇ ਪਾਸੇ ਆਹ ਤੁਸੀਂ ਦੇਖੋ ਇਹ ਕੀ ਹਾਲ ਇਹਨਾਂ ਮੁੰਡਿਆਂ ਦਾ ਹੋਇਆ, ਜਿਹਨੇ ਆਪਣੇ ਤਾਂ ਮੁੰਡਾ ਕੀ ਕਹਿ ਰਿਹਾ ਉਹ ਸੁਣਾਉਣਾ ਤੁਹਾਨੂੰ।
ਦੀਪਕ, ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ, ਕੀ ਹੋਇਆ?
ਭਾਈ ਮੈਰਿਜ ਤੇ ਆਏ ਸੀ ਨਾ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਆ ਸਹੀ। ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਹੈਗਾ ਦੁਬਾਰਾ।
ਨਹੀਂ, ਲੜਕੀ ਕੌਣ ਹੈ ਤੁਹਾਡੀ, ਕਦੋਂ ਤੋਂ friendship ਸੀ ਉਹਦੇ ਨਾਲ?
4 ਸਾਲ ਹੋ ਗਏ।
3 ਸਾਲ ਹੋ ਗਏ, 3 ਸਾਲ ਹੋ ਗਏ ਆ।
ਤੁਸੀਂ ਇਹ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈਆਂ।
ਤੇ ਤੁਹਾਡੀ ਮਤਲਬ ਵਿਆਹ ਤੱਕ ਗੱਲ ਆ ਗਈ, ਤੇ ਹੋਰ ਉਹਨੇ ਤੁਹਾਡੇ ਪਰਿਵਾਰ, ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂਜੀ। ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ ਮਿਲੇ ਨਹੀਂ, ਗੱਲ ਹੋਈ ਆ, ਗੱਲ
ਹਾਂਜੀ, ਨਹੀਂ ਗੱਲ ਹੀ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ ਹੈ।
ਹੋਈ।
ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ੍ਹ ਜਾਣੀ ਕਿ ਕੱਲ੍ਹ ਗੱਲ ਹੋਈ ਆ ਵੀ ਕੱਲ੍ਹ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਰੋਡ
ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ?
ਘੱਟੋ ਘੱਟ ਨਹੀਂ 50-60 ਬੰਦੇ ਤਾਂ ਆਏ।
150 ਬੰਦਾ ਭਾਈ। ਅੱਛਾ,
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਹੁੰਦਾ ਤਾਂ ਆ ਹੀ ਜਾਣਾ ਸੀ ਨਾ ਇਹਨਾਂ ਨੇ।
ਹੁਣ ਨਹੀਂ ਆ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਏਜ ਹੈਗੀ 28 ਸਾਲ ਆ ਭਾਈ।
28 ਸਾਲ ਦੀ। ਤੁਸੀਂ ਕੀ ਕਰਦੇ ਹੋ?
ਮੈਂ ਬਾਹਰ ਸੀਗਾ ਦੁਬਈ।
ਅੱਛਾ, ਤੇ ਲੜਕੀ ਕੀ ਕਰਦੀ ਹੈ, ਉਹਦਾ ਕੀ ਨਾਮ ਹੈ?
ਲੇਬਰ ਹੀ ਕਰਦਾ।
ਲੜਕੀ ਕਹਿੰਦੀ ਮੈਂ ਵਕੀਲ ਆ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ?
ਪ੍ਰੀਤ ਆ, ਮਨਪ੍ਰੀਤ ਆ ਪਤਾ।
ਪ੍ਰੀਤ, ਮਨਪ੍ਰੀਤ। ਤੇ ਲੜਕੀ ਦੀ ਉਮਰ ਕਿੰਨੀ ਹੈ?
ਉਹਦੀ ਸੇਮ ਏਜ 28 29 ਸਾਲ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਭਾਈ ਹੁਣ ਸਾਡੀ ਤੇ ਇਹ ਹੀ ਆ ਵੀ ਸਾਨੂੰ ਚਲੋ ਇਨਸਾਫ ਮਿਲਣਾ ਚਾਹੀਦਾ ਹੁਣ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਜੀ ਜੋ ਸਾਡਾ ਲੋਸ ਹੋਇਆ ਸਾਨੂੰ ਚਾਹੀਦਾ ਨਾ, ਖਰਚਾ ਹੋਇਆ ਇੰਨਾ ਸਾਡਾ,
ਕਿ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦਿੰਦੇ ਤੇ ਫਿਰ ਤੁਸੀਂ ਸਹਿਮਤ ਹੋ?
ਤੇ ਇਹ ਸਾਨੂੰ ਤਾਂ ਇਨਸਾਫ ਹੀ ਚਾਹੀਦਾ।
ਮੇਰਾ ਨਾਮ ਪ੍ਰੇਮ ਚੰਦ।
ਪ੍ਰੇਮ ਪ੍ਰੇਮ ਚੰਦ ਜੀ, ਅੱਜ ਤੁਸੀਂ ਇੱਥੇ ਖੜੇ ਹੋ, ਕੀ ਘਟਨਾ ਤੁਹਾਡੇ ਨਾਲ ਵਾਪਰੀ ਹੈ ਜੀ?
ਚੰਦ। ਸਾਡੇ ਨਾਲ ਵਾਪਰੀ ਆ। ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਆਇਓ ਬਰਾਤ ਲੈ ਕੇ, 10 ਵਜੇ। ਪਹਿਲਾਂ ਮੈਨੂੰ ਕਿਹਾ ਨਹੀਂ ਅਸੀਂ 5 ਬੰਦੇ ਹੋਣੇ ਜੇ ਤੁਹਾਡੇ ਸੱਟਾਂ ਫੇਟਾਂ ਲੱਗੀਆਂ। ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸੱਦਣਾ। ਫਿਰ ਪਰਸੋਂ ਮੈਨੂੰ ਕਹਿੰਦੇ 70 ਬੰਦੇ ਲੈ ਆ।
70 ਬੰਦੇ।
ਤੇ ਸੱਟ ਪੇਟ ਕਾਹਦੀ ਵੱਜੀ ਤੁਸੀਂ ਕਹਿ ਰਹੇ ਹੋ?
ਉਹਦਾ ਐਕਸੀਡੈਂਟ ਹੋਇਆ ਉਹਦੀ ਪੇ ਦਾ,
ਹੁੰਦੀ
ਕੁੜੀ ਦੇ ਪੇ ਦਾ।
ਕੁੜੀ ਦੇ ਪਿਓ ਦਾ?
ਹਾਂਜੀ, 2 ਤਰੀਕ ਦਾ ਵਿਆਹ ਸੀ ਪਹਿਲਾਂ।
ਅੱਛਾ ਜੀ, ਅੱਛਾ ਜੀ,
ਇਹ ਕਹਿੰਦੀ 2 ਦਿਨ ਮੈਨੂੰ ਦੇ ਦੇ, ਮੈਂ ਕਿਹਾ 2 ਤੇ 10 ਨਹੀਂ ਹੋਣੇ ਚਾਹੀਦੇ, 2 ਦਿਨ ਲੈ।
ਠੀਕ ਹੈ ਜੀ।
ਹੁਣ ਸਵੇਰ ਦੇ ਆਏ ਅਸੀਂ ਘਰੋਂ 10 ਵਜੇ ਤੁਰੇ ਆ, 1:30 ਵਜੇ ਆਏ, ਮੁਲਾਜ਼ਮ ਵੀ ਉੱਥੇ ਖੜੇ ਆ।
ਹਾਂਜੀ,
ਪੁੱਛਿਆ ਇੱਥੇ ਪੈਲਸ ਦਾ, ਕਹਿੰਦੇ ਪੈਲਸ ਨਹੀਂ ਇੱਥੇ ਕੋਈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਮੰਡਿਆਲਾ।
ਅੱਛਾ, ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਉਹ ਕੀਤੀ, ਉਹ ਆਏ ਨਹੀਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ, ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਤਰ੍ਹਾਂ ਦੀ ਵਕੀਲ ਹੈਗੀ ਹੈ ਕੋਈ ਨਹੀਂ ਹੈਗੀ ਹੈ?
ਹਾਂਜੀ, ਨਹੀਂ ਅਸੀਂ ਤਾਂ ਗਏ ਨਹੀਂ ਨਾ, ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੇ ਦਾ ਮੁੰਡੇ ਨੂੰ ਪਤਾ।
ਹੁਣ ਤੁਹਾਡੀ ਕੀ ਮੰਗ ਹੈ? ਹੁਣ ਤੁਸੀਂ ਪੁਲਿਸ ਬੁਲਾਈ ਹੈ,
ਅਸੀਂ ਤਾਂ ਉਦਾਂ ਦਰਖਾਸਤ ਦਿੱਤੀ ਆ ਵੀ ਸਾਡਾ ਕੋਈ ਇਹ ਨਾ ਕੱਲ੍ਹ ਨੂੰ ਕਵੇ ਮੈਂ ਇੱਥੇ ਰਹਿਣਾ, ਸਾਡੇ ਨਾਲ ਕੁੱਟਮਾਰ ਕਰੇ, ਕੋਈ ਫੜਾ ਦੇਵੇ ਸਾਨੂੰ।
ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਉਣ ਲੱਗੇ ਹੋ? ਪੁਲਿਸ ਨੂੰ ਬੁਲਾਇਆ, ਤੁਸੀਂ ਕੀ ਕਾਰਵਾਈ ਕਰਾਉਣ ਲੱਗੇ ਹੋ?
ਅਸੀਂ ਤੇ ਇਹੋ ਕਹਿੰਦੇ ਵੀ ਸਾਨੂੰ ਜਿਹੜਾ ਸਾਡਾ ਖਰਚਾ ਦੇ ਦੇਣਾ, ਅਸੀਂ ਆਪਦੇ ਘਰੇ ਜਾਈਏ। ਹਾਂ,
ਹੁਣ ਤੁਸੀਂ ਇਹੋ ਜਿਹੀ ਲੜਕੀ ਨਾਲ ਤਾਂ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਉਣਾ ਚਾਹੋਗੇ ਕਿ ਨਹੀਂ ਚਾਹੋਗੇ?
ਨਹੀਂ ਗਾਂਹ ਕਦੇ ਵੀ ਨਹੀਂ ਪੈਰ ਪੱਟਾਂਗੇ, ਜ਼ਿੰਦਗੀ 'ਚ ਵੀ ਨਹੀਂ ਪੱਟਾਂਗੇ ਪੈਰ।
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ Instagram ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ 6/12/2024 ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਉਹ ਤੁਹਾਨੂੰ ਆ ਕੇ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁਧਿਆਣੇ ਦੀ ਹੁੰਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀਗੀ। ਉਹ ਵਿਚਾਰੇ ਡੀ ਡੂਕ ਕੇ ਅੱਜ ਸਾਡੇ ਕੋਲ ਥਾਣੇ 'ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ। ਜੋ
ਕਿਹੜੀ ਜਗ੍ਹਾ 'ਤੇ ਬੁਲਾਇਆ ਸੀ?
ਉਹਨਾਂ ਨੂੰ ਆਪਣੇ ਮੋਗੇ ਗਿਆ ਸੀ ਵੀ ਐਂਟਰ ਕਰ, ਤੁਹਾਡੇ ਮੂਹਰੇ ਬੰਦੇ ਆਉਣਗੇ, ਤੁਹਾਨੂੰ ਰਿਸੀਵ ਕਰਕੇ ਅਸੀਂ ਪੈਲਸ ਲੈ ਜਾਂਗੇ।
ਕੁੜੀ ਮੋਗੇ ਦੀ ਸੀ ਜੀ?
ਨਾ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ।
ਕਦੋਂ
ਮੁੰਡੇ ਕਿੱਥੋਂ ਦੇ ਸੀ ਜੀ?
ਮੁੰਡੇ ਵਾਲੇ ਪਿੰਡ ਮੜਿਆਣਾ ਪਿੰਡ ਪੈਂਦਾ ਜੀ, ਥਾਣਾ ਮਹਿਤਪੁਰ ਚ, ਜ਼ਿਲ੍ਹਾ ਜਲੰਧਰ ਜੀ।
ਮੁੰਡਾ ਕਦੋਂ ਆਇਆ ਸੀ ਦੁਬਈ ਤੋਂ?
ਮੁੰਡਾ 2-3 ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਅਸੀਂ ਉਹਦੇ ਪੂਰਾ ਟੈਕਨੀਕਲ ਤਰੀਕੇ ਨਾਲ ਨੰਬਰ ਟਰੇਸ ਕਰਕੇ ਅਸੀਂ ਜੋ ਵੀ ਗੱਲ ਆਊ ਸਾਹਮਣੇ ਉਸ ਤਰ੍ਹਾਂ।
ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ?
ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ।